ਇਹ ਨੇ ਸਸਤੇ ਗੋਲੇ ਕਬੂਤਰ, ਕਾਲੇ ਚਿੱਟੇ ਕਬੂਤਰ ਤੇ ਨਾਲ ਮਿਲਣਗੀਆਂ ਇਹ ਚਿੜੀਆਂ। ਚਿੜੀਆਂ ਤਾਂ ਬਹੁਤ ਸੋਹਣੀਆਂ ਨੇ। ਆ ਪਹੁੰਚ ਗਏ ਆਪਾਂ ਡੀ ਮਾਰਟ ਆ।
ਸਸਤੀ ਸਬਜ਼ੀ ਮੰਡੀ ਚੀਮਾ ਆਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਆਪਾਂ ਵੀ ਬਿਲਕੁਲ ਓਕੇ ਰਿਪੋਰਟ ਆ। ਤੇ ਅੱਜ ਆਪਾਂ ਸਭ ਤੋਂ ਪਹਿਲਾਂ ਜਾਵਾਂਗੇ D-Mart, ਜਿਹੜਾ ਕਿ ਲੁਧਿਆਣੇ ਦਾ D-Mart ਆ। ਤੇ ਅਸੀਂ ਇੱਕ ਲੈਣ ਜਾਣਾ ਵਾ, ਕੀ ਕਹਿੰਦੇ ਨੇ, ਚਿੜੀਆਂ। ਚਿੜੀਆਂ ਲੈਣ ਜਾਵਾਂਗੇ ਤੇ ਉਹ ਵੀ ਸ਼ਾਪ ਤੁਹਾਨੂੰ ਦਿਖਾਵਾਂਗੇ। ਉੱਥੇ ਵੀ ਕਈ ਜਿਹੜੇ ਕਬੂਤਰਾਂ ਦੇ ਸ਼ੌਕੀਨ ਹੁੰਦੇ ਨੇ, ਚਿੜੀਆਂ ਦੇ ਆ, ਕੋਈ ਪੱਪੀ ਪੈਟ ਦੇ ਸ਼ੌਕੀਨ ਹੁੰਦੇ ਆ, ਕੁੱਤਿਆਂ ਦੇ, ਉਹ ਵੀ ਸਸਤੇ ਰੇਟ ਤੇ ਉੱਥੇ ਮਿਲ ਜਾਂਦੇ ਨੇ। ਤੇ ਇੱਕ ਦਿਖਾਵਾਂਗੇ ਤੁਹਾਨੂੰ ਲੁਧਿਆਣੇ ਦੀ ਸਸਤੀ ਸਬਜ਼ੀ ਮੰਡੀ, ਉਹ ਲਾਸਟ ਵਿੱਚ ਜਾਵਾਂਗੇ ਆਪਾਂ। ਸੋ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬਣੇ ਰਹੋ ਲਾਸਟ ਤੱਕ। ਅੱਜ ਦਾ ਵਲੌਗ ਬਹੁਤ ਜ਼ਿਆਦਾ ਇੰਟਰਸਟਿਡ ਹੋਣ ਵਾਲਾ ਵਾ। ਸੋ ਚੱਲਦੇ ਆ ਫਿਰ, ਆਜੋ।
ਅੱਜ ਦਾ ਭੀੜ ਘੱਟ ਆ ਨਾ, ਅੱਗੇ ਤਾਂ ਬਹੁਤ ਭੀੜ ਹੁੰਦੀ ਆ ਬਾਬਾ ਜੀ।
ਯਾਰ D-Mart 'ਚ ਸਿੰਕ ਅਲਾਉਡ ਨਹੀਂ ਸੀਗੇ, ਹੁਣ ਆਪਾਂ ਪਹੁੰਚੇ ਆ ਕਬੂਤਰ ਵਾਲੀ ਆ, ਕੀ ਕਹਿੰਦੇ ਨੇ, ਦੁਕਾਨ, ਕੁੱਤਿਆਂ ਵਾਲੀ ਦੁਕਾਨ ਤੇ, ਜਿੱਥੋਂ ਆਪਾਂ ਲੈਣੀ ਚਿੜੀਆਂ। ਆ ਪਹਿਲਾਂ ਜਿਹੜੇ ਮੇਰੇ ਵੀਰ ਭਰਾ ਸ਼ੌਕੀਨ ਨੇ ਕਬੂਤਰ ਰੱਖਣ ਦੇ, ਵੀਰੇ ਆ ਦੇ ਚ ਕਰ ਲਓ ਚੈੱਕ ਕਬੂਤਰਾਂ ਦੇ ਰੇਟ। ਭਾਜੀ ਕੀ ਰੇਟ ਨੇ ਇਹਨਾਂ ਦੇ? ਆ ਕਾਲੇ ਚਿੱਟੇ ਕਬੂਤਰ ਸਾਰੇ ਮਿਕਸ ਨੇ? ਅੱਛਾ, ਕੀ ਸੌ ਸੌ ਰੁਪਏ ਜੋੜਾ, ਠੀਕ ਆ ਭਾਜੀ। ਆ ਆ ਕੀ ਆ ਜਿਵੇਂ ਆ ਦੇਖੋ, ਇਹ ਆ ਕਿਹੜੀ ਚਿੜੀਆਂ ਜੀਆਂ ਨੇ ਹੈਨਾ? ਆਹ ਆਹ ਵਧੀਆ ਲੱਗੀ ਮੈਨੂੰ, ਆਹ ਲੈਣੀ ਆ ਬਾਈ ਆਪਾਂ ਨੂੰ ਤਾਂ ਆਹ ਪਸੰਦ ਆ ਭਾਜੀ। ਆਹ ਦੋ ਯਾਰ ਦੋ ਚੀਜ਼ਾਂ। ਇਹ ਇਹਦਾ ਵੀ ਜੋੜਾ ਮਿਲੂਗਾ ਆਪਾਂ ਨੂੰ ਕਿ? ਠੀਕ ਆ, ਇਹਦਾ ਵੀ ਜੋੜਾ ਹੀ ਹੁੰਦਾ ਹੈ ਨਾ, ਠੀਕ ਆ। ਤੇ ਇਹਦਾ ਰੇਟ ਅੱਛਾ ਸੇਮ ਹੀ ਆ, ਉਦਾਂ ਹੀ ਆ। ਅੱਛਾ, ਇਹਦਾ ਅਲੱਗ ਰੇਟ ਆ। ਆਹ ਚੂਚੇ ਨੇ ਹਨਾ। ਅੱਛਾ ਅੱਛਾ, ਦੇਖੋ ਮਿੱਤਰੋ ਜ਼ੂਮ ਕਰਕੇ ਤੁਹਾਨੂੰ ਦਿਖਾ ਦਈਏ। ਬਾਕੀ ਹੋਰ ਵੀ ਹੈਗਾ ਆ, ਆਹ ਵਾਲੇ ਕਬੂਤਰ, ਇਹਦਾ ਅਲੱਗ ਰੇਟ ਆ, ਸਾਰੀ ਚੀਜ਼ਾਂ ਅਲੱਗ ਅਲੱਗ ਆ, ਜਿੱਦਾਂ ਜੋੜਿਆਂ ਦਾ ਨਾ ਅਲੱਗ ਰੇਟ ਆ ਇਹਦਾ। ਤੇ ਆਹ ਚਿੜੀਆਂ ਦਾ ਵੀ ਅਲੱਗ ਰੇਟ ਆ। ਇੱਧਰਲੇ ਪਾਸੇ ਜਿਹੜੇ ਹੈਗੇ ਨੇ ਆਹ ਚਿੱਟੇ ਜਿਹੇ ਕਬੂਤਰ ਨੇ, ਨਾ ਤਾਂ ਮੈਨੂੰ ਪਤਾ ਨਹੀਂ, ਜਿਹੜੇ ਵੀਰ ਭਰਾ ਕੰਮ ਕਰਦੇ ਨੇ ਕਬੂਤਰਾਂ ਦਾ ਉਹਨਾਂ ਨੂੰ ਪਤਾ ਹੋਣਾ ਚੰਗੀ ਤਰ੍ਹਾਂ। ਤੇ ਆਹ ਚੀਜ਼ ਹੈ ਨਾ। ਤੇ ਆਹ ਕੀ ਆ, ਖਰਗੋਸ਼, ਖਰਗੋਸ਼ ਵੀ ਇੱਥੋਂ ਮਿਲਦੇ ਆ। ਬਾਕੀ ਕੁੱਤਿਆਂ ਦੀ ਕੇਅਰ ਟੇਕ ਵਾਸਤੇ ਉਹਨਾਂ ਦੀ ਫੀਡ ਵਗੈਰਾ ਹੈ ਨਾ, ਕੋਈ ਹੋ ਗਿਆ ਪੈਡਗਿਰੀ ਹੋ ਗਿਆ ਜਾਂ ਉਹਨਾਂ ਦੇ ਪਟੇ ਪੁਟੇ ਜਿਹੇ ਹੋ ਗਿਆ, ਆਹ ਮੱਛੀਆਂ ਦੀ ਰੱਖਣ ਵਾਲਾ ਹੋ ਗਿਆ ਸਮਾਨ ਹੈ ਨਾ। ਆਹ ਪਟੇ ਵਗੈਰਾ ਸਾਰੇ ਇੱਥੇ ਲੱਗਿਆ ਉਹਨੇ ਕੇਅਰ ਟੇਕ ਵਾਸਤੇ, ਵਾਲ ਵੂਲ ਬਾਹਣ ਨੂੰ ਵੀ ਕੰਘੇ ਕੁੰਘੇ ਸਭ ਹੈਗੇ ਆ ਉਹਨਾਂ ਦੇ, ਤੇ ਨਾਲ ਹੀ ਪਿਆ ਸਾਰਾ ਸਮਾਨ। ਆ ਜਾਲੇ ਜੂਲੇ ਜਿਹਨਾਂ ਵੀ ਨੇ ਬਾਏ ਕਰਨੇ ਨੇ ਇੱਥੋਂ ਸਸਤੇ ਰੇਟ 'ਚ ਮਿਲਦੇ ਨੇ। ਐਡਰੈਸ ਵਗੈਰਾ ਤੁਹਾਨੂੰ ਆਪਾਂ ਸਾਰੇ ਕਰ ਦਾਂਗੇ ਵਿੱਚ ਨਾ, ਡਿਸਕ੍ਰਿਪਸ਼ਨ ਦੇ ਵਿੱਚ ਮੈਂ ਮੈਂਸ਼ਨ ਕਰ ਦੂੰਗਾ।
ਕਿਵੇਂ ਆ ਰਿਹਾ ਪੂਰਾ ਮੈਂ
ਮੈਨੂੰ ਥੋੜਾ ਜਿਹਾ ਕੋਲਡ ਹੋਇਆ ਸੀ ਤਾਂ ਮੈਂ ਮੂੰਹ ਬੰਨਿਆ ਹੋਇਆ ਵਾ, ਬਾਕੀ ਬਣੇ ਰਹੋ। ਲੋ ਵੀ ਪਹੁੰਚ ਗਿਆ ਲੁਧਿਆਣੇ ਜਨਤਾ ਨਗਰ ਦੀ ਸਸਤੀ ਸਬਜ਼ੀ ਮੰਡੀ।
ਹੈ ਬੋਲ ਬੋਲ ਬੋਲ।
ਆਲੂ ਪਿਆਜ਼ ਹੈਗੇ ਨੇ ਪੰਜਾਹ ਦੇ ਪਤਾ ਨਹੀਂ ਪੰਜ ਕਿੱਲੋ ਆ।
ਇਹ ਤਾਂ ਹੋ ਜਾਣਾ, ਰਿਮੂਵ ਕਰ ਦੇਣਾ ਮੈਂ।
ਬਾਕੀ ਤੁਸੀਂ ਹੋਕੇ ਹੋਕੇ ਸੁਣੀ ਲਿਓ, ਇੱਥੇ ਵਿਜ਼ਿਟ ਕਰਿਓ। ਇਹਦਾ ਵੀ ਮੈਂ ਐਡਰੈਸ ਵਗੈਰਾ ਜਿਹੜਾ ਨਾ ਲੁਧਿਆਣੇ ਦਾ ਜਿਹੜਾ ਵੀ ਆ, ਇੱਥੇ ਮੰਡੀ ਲੱਗਦੀ ਆ, ਸਭ ਕੁਝ ਤੁਹਾਨੂੰ ਸ਼ੇਅਰ ਕਰ ਦੂੰਗਾ। ਬਾਕੀ ਕਰੋ ਫਨ।
ਬੋਲ ਬੋਲ। ਇਹ ਹੈਗੀ ਆ ਵੀ ਸਸਤੀ ਸਬਜ਼ੀ ਮੰਡੀ, ਚੀਮਾ ਆਇਆ ਇੱਥੇ। ਊ ਊ ਵੀ ਨਾਂ ਲੈ ਲੈਣਾ ਤੇਰਾ, ਊ ਵੀ ਨਾਂ ਲੈ ਲਾ ਤੇਰਾ।
ਹੈਂ?
ਹਾਂ, ਸਸਤੀ ਸਬਜ਼ੀ ਮੰਡੀ।
ਉਹ ਰਹਿ ਗਏ ਸਾਰੇ।
ਕੀ ਕੀ ਕੱਟਤਾ? ਵੀਹ ਰੁਪਏ ਪਾਈਆ, ਦਸ ਦਸ ਹੋ ਗਿਆ।
ਨਾ ਬਣਾ।
ਚੱਲ ਚੱਲ, ਵਲੌਗ ਤਾਂ ਬਣਾ ਲਈਏ। ਹਾਂਜੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਚੁੱਕੇ ਆ ਘਰੇ। ਤੇ ਜਿਹੜੇ ਡੀ ਮਾਰਟ ਦੇ ਵਿੱਚ ਨਾ ਸ਼ਾਰਟ ਅਲਾਉਡ ਨਹੀਂ ਸੀਗੇ, ਫਿਰ ਵੀ ਉਹਦਾ ਮੈਂ ਇੱਕ ਸ਼ਾਰਟ ਜਿਹੜਾ ਉਹ ਜ਼ਰੂਰ ਅਪਲੋਡ ਕਰੂੰਗਾ ਆਪਣੇ YouTube channel ਤੇ। ਤੇ ਜਿਹੜੇ ਕਬੂਤਰਾਂ ਦੀ ਦੁਕਾਨ ਹੈ ਜਾਂ ਪੈਟ ਦੇ ਜਿਹੜੀ ਸ਼ਾਪ ਤੇ ਮੈਂ ਗਏ ਸੀਗੇ, ਮੈਂ ਤਾਂ ਚਿੜੀਆਂ ਵਗੈਰਾ ਲੈਣੀਆਂ ਸੀਗੀਆਂ, ਤੇ ਪਰ ਮਿਲਦਾ ਉੱਥੋਂ ਜੋੜਾ ਹੀ ਆ। ਜਿਹੜੇ ਵੀਰ ਭਰਾ ਜਿਹੜੇ ਕਬੂਤਰ ਰੱਖਣ ਦੇ ਸ਼ੌਕੀਨ ਹੁੰਦੇ ਨੇ, ਇੱਥੇ ਜੋੜੇ ਸਭ ਤੋਂ ਸਸਤੇ ਰੇਟ ਤੇ ਮਿਲਦੇ ਨੇ। ਜਿਹੜੇ ਪੈਟ ਵਗੈਰਾ ਹੁੰਦੇ ਨੇ, ਉਹ ਹੈਗੇ ਨੇ ਪੰਜ ਹਜ਼ਾਰ ਦੇ ਰੇਟ ਤੋਂ ਨਾ ਸਟਾਰਟ ਹੋ ਜਾਂਦੇ ਨੇ, ਵਧੀਆ ਨਸਲ ਵਾਲੇ ਹੁੰਦੇ ਨੇ। ਤੇ ਜਿਹੜੀ ਸਬਜ਼ੀ ਮੰਡੀ ਆ, ਉਹ ਵੀ ਬਹੁਤ ਮਤਲਬ ਵਧੀਆ ਰੇਟ ਨੇ, ਪ੍ਰਾਈਸ ਉੱਤੇ ਬਹੁਤ ਵਧੀਆ ਨੇ, ਜੈਨੂਅਨ ਰੇਟ ਨੇ ਉਹਨਾਂ ਦਾ। ਸਬਜ਼ੀ ਮੰਡੀ ਦਾ ਹੋ ਗਿਆ ਤੇ ਆ ਜਿਹੜੀ ਪੈਟ ਸ਼ਾਪ ਆ, ਦੋਨਾਂ ਦਾ ਮੈਂ ਜਿਹੜਾ ਐਡਰੈਸ ਹੋਊਗਾ ਹੈ ਨਾ, ਕੰਟੈਕਟ ਹੋਊਗਾ, ਉਹ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਸ਼ੇਅਰ ਕਰ ਦੂੰਗਾ। ਜਿਹੜੇ ਵੀਰ ਭਰਾ ਜਾਂ ਮੇਰੇ ਭੈਣਾਂ ਹੋਣਗੀਆਂ ਨਾ, ਪੈਟ ਖਰੀਦਣਾ ਵਗੈਰਾ ਹੋਊਗਾ ਜਾਂ ਡੀ ਮਾਰਟ ਵਗੈਰਾ ਜਾਣਾ ਹੋਊਗਾ, ਸੋ ਡਿਸਕ੍ਰਿਪਸ਼ਨ ਦੇ ਵਿੱਚ ਐਡਰੈਸ ਰੀਡ ਕਰ ਚੁੱਕ ਸਕਦੇ ਨੇ। ਬਾਕੀ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਹੈ ਨਵੀਂ ਵੀਡੀਓ ਦੇ ਨਾਲ। Thank you.